Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਧਾਰਮਿਕ ਅਸਥਾਨਾਂ ਦੀ ਯਾਤਰਾ ਕਰਨ ਤੋਂ ਮਗਰੋਂ ਇਹ ਚੀਜ਼ ਉਹਨਾਂ ਥਾਵਾਂ ਤੇ ਹੀ ਦਾਨ ਕਰ ਦਿਓ, ਫਿਰ ਦੇਖਣਾ ਚਮਤਕਾਰ, ਜੋ ਮੰਗੋਗੇ ਉਹੀ ਮਿਲੇਗਾ। ਯਾਤਰਾ ਦਾ ਫਲ 100 ਗੁਣਾ ਵੱਧ ਮਿਲਣਾ ਹੈ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਸਾਧ ਸੰਗਤ, ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਧਾਰਮਿਕ ਅਸਥਾਨਾਂ ਦੀ ਯਾਤਰਾ ਆਪਾਂ ਕਰਦੇ ਹਾਂ। ਕੋਈ ਕਿਸ ਅਸਥਾਨ ਤੇ ਜਾਂਦਾ ਹੈ, ਕੋਈ ਕਿਹੜੇ ਅਸਥਾਨ ਤੇ ਜਾਂਦਾ ਹੈ। ਆਪਾਂ ਵੇਖਦੇ ਹਾਂ ਕਿ ਵੱਖੋ ਵੱਖਰੇ ਅਸਥਾਨ ਨੇ ਤੇ ਉਹਨਾਂ ਦੀ ਯਾਤਰਾ ਆਪਾਂ ਕਰਨੇ ਹਾਂ। ਕੋਈ ਅੰਮ੍ਰਿਤਸਰ ਜਾਂਦਾ ਹੈ, ਕੋਈ ਹਜ਼ੂਰ ਸਾਹਿਬ ਜਾਂਦਾ ਹੈ, ਕੋਈ ਹੇਮਕੁੰਟ ਸਾਹਿਬ ਜਾਂਦਾ ਹੈ ਤੇ ਕੋਈ ਕਿਸ ਅਸਥਾਨ ਤੇ ਜਾਂਦਾ ਹੈ। ਆਪਾਂ ਸਾਰੇ ਵੇਖਦੇ ਹਾਂ ਵੀ ਆਪਾਂ ਸਾਰੇ ਅਸਥਾਨ ਜਿਹੜੇ ਆ ਉਹ ਘੁੰਮਦੇ ਹਾਂ। ਗੁਰਮੁਖ ਪਿਆਰਿਓ, ਔਰ ਇੱਕ ਖਾਸ ਕਰਕੇ ਬੇਨਤੀ ਮੈਂ ਆਪ ਜੀ ਦੇ ਨਾਲ ਸਾਂਝੀ ਕਰ ਦੇਵਾਂ ਕਿ ਇੱਕ ਚੀਜ਼ ਜਿਹੜੀ ਹੈ ਉਹ ਸਾਨੂੰ ਜ਼ਰੂਰ ਸਿੱਖਣੀ ਪਵੇਗੀ, ਜ਼ਰੂਰ ਵਿਚਾਰਨੀ ਪਵੇਗੀ, ਕਿਉਂਕਿ ਜਦੋਂ ਵੀ ਆਪਾਂ ਯਾਤਰਾ ਕਰਦੇ ਹਾਂ, ਯਾਤਰਾ ਦਾ ਮਤਲਬ ਇਹ ਨਹੀਂ ਹੁੰਦਾ ਵੀ ਘੁੰਮ ਲਓ, ਫਿਰ ਲਓ, ਆਏ ਹਾਂ ਤੇ ਐਸ਼ ਕਰ ਲਓ। ਤੇ ਯਾਤਰਾ ਦਾ ਮਤਲਬ ਹੁੰਦਾ ਵੀ ਉਂਝ ਅਸੀਂ ਸੰਗਤ ਨਾਲ ਯਾਤਰਾ ਕਰਦੇ ਹਾਂ ਤਾਂ ਉਹਦਾ ਮਤਲਬ ਹੁੰਦਾ ਸੰਗ ਨਾਲ ਵਾਹਿਗੁਰੂ ਦਾ ਨਾਮ ਜਪਣਾ, ਸੰਗਤ ਦੇ ਵਿੱਚ ਜਾ ਕੇ ਯਾਤਰਾ ਕਰਨੀ, ਭਾਵ ਸੰਗਤ ਦੇ ਨਾਲ ਨਾਮ ਜਪਣਾ, ਸੰਗਤ ਦੇ ਵਿੱਚ ਗੁਰੂ ਦੀ ਮੱਤ ਲੈਣੀ ਸੰਗਤ ਤੋਂ, ਔਰ ਸਿੱਖਣਾ, ਕੁਝ ਸਿਖਾਉਣਾ ਔਰ ਸੇਵਾ ਕਰਨੀ, ਇਹ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ। ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਸਾਧ ਸੰਗਤ, ਇਹ ਚੀਜ਼ ਸਾਨੂੰ ਜਿਹੜੀ ਹੈ ਜ਼ਰੂਰ ਕਰਨੀ ਚਾਹੀਦੀ ਹੈ। ਧਾਰਮਿਕ ਸਥਾਨਾਂ ਦੀ ਜਦੋਂ ਯਾਤਰਾ ਆਪਾਂ ਕਰਕੇ ਘਰ ਮੁੜਦੇ ਹਾਂ ਸਾਧ ਸੰਗਤ, ਉਸ ਵਕਤ ਕੀ ਕਰੀਏ? ਉਹ ਜਿਹੜੀਆਂ ਚੀਜ਼ਾਂ ਅਸੀਂ ਸਿੱਖੀਆਂ ਨੇ, ਸਿਖਾਈਆਂ ਨੇ, ਤੇ ਅਸੀਂ ਉੱਥੋਂ ਕੀ ਖੱਟ ਕੇ ਲੈ ਕੇ ਆਂਦਾ? ਪਹਿਲੀ ਗੱਲ ਸਾਨੂੰ ਸੋਚਣਾ ਪਵੇਗਾ ਵੀ ਅਸੀਂ ਉੱਥੋਂ ਕੀ ਖੱਟਿਆ, ਅਸੀਂ ਉੱਥੋਂ ਕੀ ਲਿਆ, ਅਸੀਂ ਉੱਥੋਂ ਅਜਿਹਾ ਕੀ ਖੱਟਿਆ, ਕੀ ਅਸੀਂ ਧਾਰਨ ਕੀਤਾ, ਇਹ ਸਾਨੂੰ ਜ਼ਰੂਰ ਸਿੱਖਣਾ ਪਏਗਾ। ਗੁਰਮੁਖ ਪਿਆਰਿਓ, ਇਸ ਕਰਕੇ ਕਈ ਵਾਰੀ ਬੇਨਤੀਆਂ ਆਪਾਂ ਜਿਹੜੀਆਂ ਸਾਂਝੀਆਂ ਕੀਤੀਆਂ ਨੇ, ਸਾਨੂੰ ਇਹ ਗੱਲ ਜਿਹੜੀ ਹੈ ਜ਼ਰੂਰ ਵਿਚਾਰਨੀ ਪਵੇਗੀ ਕਿ ਜਦੋਂ ਵੀ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਜੀਵਨ ਦੇ ਵਿੱਚ ਕੁਝ ਸਿੱਖਦੇ ਹਾਂ, ਕੁਝ ਵਿਚਾਰਦੇ ਹਾਂ, ਤੇ ਪਿਆਰਿਓ ਫਿਰ ਇੱਕ ਗੱਲ ਜਿਹੜੀ ਹੈ ਉਹ ਜ਼ਰੂਰ ਲਾਜ਼ਮੀ ਹੋ ਜਾਂਦੀ ਹੈ ਜ਼ਿੰਦਗੀ ਦੇ ਵਿੱਚ ਅਪਣਾਉਣ ਵਾਲੀ।
ਇਹ ਖਾਸ ਗੱਲ ਇਹ ਹੈ ਕਿ ਜਦੋਂ ਯਾਤਰਾ ਕਰਕੇ ਘਰ ਪਰਤੀਏ ਤਾਂ ਜੋ ਕੁਝ ਆਪਾਂ ਸਿੱਖਿਆ ਸੀ, ਜੋ ਕੁਝ ਉੱਥੋਂ ਆਪਾਂ ਖੱਟ ਕੇ ਆਂਦਾ, ਤੇ ਉਹ ਚੀਜ਼ ਜਿਹੜੀ ਹੈ ਉਹ ਆਪਣੇ ਘਰ ਦੇ ਵਿੱਚ ਲਿਆ ਕੇ ਆਪਣੇ ਆਪ ਤੇ ਲਾਗੂ ਕਰੀਏ ਤੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਦੱਸੀਏ ਵੀ ਅਸੀਂ ਉੱਥੇ ਕੀ ਖੱਟਿਆ, ਅਸਲ ਦੇ ਵਿੱਚ ਕੀ ਸਭ ਤੋਂ ਵੱਡੀ ਗੱਲ ਜਿਹੜੀ ਹੈ ਉੱਥੇ ਮਾਇਨੇ ਰੱਖਦੀ ਹੈ, ਸਭ ਤੋਂ ਵੱਡੀ ਗੱਲ ਸਾਧ ਸੰਗਤ। ਕਿਉਂਕਿ ਜਿਹੜਾ ਚਮਤਕਾਰ ਹੋਣਾ ਨਾ, ਉਹ ਚਮਤਕਾਰ ਉਸ ਚੀਜ਼ਾਂ ਦੇ ਵਿੱਚੋਂ ਵਰਤਣਾ। ਜਿਹੜਾ ਚਮਤਕਾਰ ਹੋਣਾ ਉਹ ਸਾਰਾ ਉਸ ਚੀਜ਼ ਦੇ ਵਿੱਚੋਂ ਵਰਤਣਾ ਜੋ ਕੁਛ ਆਪਾਂ ਸਿੱਖਿਆ, ਫਿਰ ਜੋ ਕੁਛ ਆਪਾਂ ਉਹ ਕਮਾਵਾਂਗੇ ਜ਼ਿੰਦਗੀ ਦੇ ਵਿੱਚ, ਸਭ ਕੁਛ ਉੱਥੋਂ ਬਣਨਾ, ਉਹ ਆਮ ਨਹੀਂ ਬਣਨਾ, ਉਹ ਸਾਰੀਆਂ ਚੀਜ਼ਾਂ ਉੱਥੋਂ ਬਣਨੀਆਂ ਨੇ, ਉੱਥੋਂ ਰਹਿਣੀਆਂ ਨੇ ਉਹ ਸਾਰੀਆਂ ਚੀਜ਼ਾਂ। ਸਾਧ ਸੰਗਤ, ਇਹ ਚੀਜ਼ ਦੇ ਉੱਤੇ ਕਿਤੇ ਨਾ ਕਿਤੇ ਜਿਹੜੀ ਹੈ ਉਹ ਮੋਹਰ ਲੱਗਦੀ ਹੈ ਵੀ ਆਖਰਕਾਰ ਇਹ ਗੱਲ ਸਿੱਖਣੀ ਪਵੇਗੀ, ਕਿਤੇ ਨਾ ਕਿਤੇ ਇਹ ਗੱਲ ਜਿਹੜੀ ਹੈ ਵਿਚਾਰਨੀ ਪਵੇਗੀ ਵੀ ਅਸੀਂ ਇਸ ਚੀਜ਼ ਤੋਂ ਬਹੁਤ ਪਿੱਛੇ ਹਾਂ, ਬਹੁਤ ਜ਼ਿਆਦਾ ਪਿੱਛੇ ਹਾਂ। ਮੰਗਣਾ ਅਸੀਂ ਬਹੁਤ ਕੁਛ ਹੈ, ਪਰ ਅਸੀਂ ਗੁਰੂ ਦਾ ਮੰਨਣਾ ਇੱਕ ਵੀ ਕਹਿਣਾ ਨਹੀਂ। ਜੇ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਕਿ ਭਾਈ ਨਿੰਦਾ ਚੁਗਲੀ ਨਾ ਕਰੀ, ਤੇ ਅਸੀਂ ਕਹਿਣਾ ਵੀ ਨਹੀਂ ਜੀ, ਉਹ ਤਾਂ ਕਰਨ 'ਚ ਸਵਾਦ ਆਉਂਦਾ, ਅਸੀਂ ਤਾਂ ਉਹ ਕਰਾਂਗੇ। ਮੰਨੀ ਨਹੀਂ, ਮੰਗ ਲਿਆ ਬਹੁਤ ਕੁਛ, ਮੰਨੀ ਹੈ ਨਹੀਂ, ਮੰਗਿਆ ਬਹੁਤ ਕੁਛ। ਹੁਣ ਦੱਸੋ ਜੀ, ਕੀ ਪਾਤਸ਼ਾਹ ਮੰਨਣਗੇ ਸਾਡੀ? ਆਪ ਸੋਚ ਕੇ ਵੇਖੋ। ਯਾਤਰਾ ਤੇ ਗਏ ਆ, ਯਾਤਰਾ ਦਾ ਮਤਲਬ ਹੁੰਦਾ ਹੈ ਉੱਥੇ ਗੁਰੂ ਦਾ ਨਾਮ ਲਈਏ, ਆਨੰਦ ਲਈਏ, ਸਭ ਕੁਝ ਪਿੱਛੇ ਛੱਡ ਦਈਏ। ਹੁਣ ਕਈ ਬੰਦੇ ਇਹੋ ਜਿਹੇ ਹੁੰਦੇ ਆ ਜਿਹੜੇ ਕਹਿੰਦੇ ਨੇ ਅਸੀਂ ਤਾਂ ਮਸਾਂ ਯਾਤਰਾ ਕਰਨ ਆਏ ਆ ਜੀ, ਮਸਾਂ ਨਿਕਲੇ ਆ ਜੀ, ਜੇ ਵੋ, ਅਸੀਂ ਇੰਝ ਕਰਨਾ ਹੈ, ਅਸੀਂ ਉਹ ਕਰਨਾ ਹੈ, ਅਸੀਂ ਇੱਦਾਂ ਇੱਦਾਂ, ਮਤਲਬ ਕਿ ਉਹਨਾਂ ਦਾ ਜਿਹੜਾ ਸੁਭਾਅ ਹੈ ਉਹ ਸੁਭਾਅ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਪਿਆਰਿਓ, ਉਹ ਕਰਦੇ ਤਾਂ ਆਪਣੀ ਜਾਣੇ ਸਹੀ ਨੇ, ਪਰ ਉਹ ਕੰਮ ਸਹੀ ਨਹੀਂ ਹੁੰਦਾ। ਬਾਹਰ ਜਾ ਕੇ ਵੀ ਨਿੰਦਾ ਚੁਗਲੀ, ਯਾਤਰਾ ਦੇ ਵਿੱਚ ਜਾਂਦੇ ਹਾਂ ਆਪਾਂ ਵੀ ਨਾਮ ਜਪਾਂਗੇ, ਕੁਝ ਦਿਨ ਘਰ ਦੀਆਂ ਫਿਕਰਾਂ ਟੈਨਸ਼ਨਾਂ ਤੋਂ ਥੋੜ੍ਹਾ ਜਿਹਾ ਲਾਂਭੇ ਰਹਾਂਗੇ ਤੇ ਘੱਟੋ ਘੱਟ ਲਾਹਾ ਖੱਟਾਂਗੇ ਸੇਵਾ ਸਿਮਰਨ ਕਰਕੇ, ਘਰ ਦੇ ਪਰਿਵਾਰਕ ਮੈਂਬਰਾਂ 'ਚ ਰਹਿ ਕੇ ਜਾਂ ਫਿਰ ਘਰ ਦੇ ਵਿੱਚ ਰਹਿ ਕੇ, ਤੇ ਬਹਾਨੇ ਨਾਲ ਸੰਗਤ ਦੇ ਸੰਗ ਨਾਲ ਆਪਾਂ ਬਾਹਰ ਨਿਕਲਾਂਗੇ ਤੇ ਉੱਥੇ ਸੇਵਾ ਕਰਨ ਦਾ ਮੌਕਾ ਮਿਲੇਗਾ। ਪਰ ਉੱਥੇ ਜਾ ਕੇ ਵੀ ਅਸੀਂ ਇਹ ਚੀਜ਼ਾਂ ਨਹੀਂ ਛੱਡੀਆਂ, ਤੇ ਫਾਇਦਾ ਕੀ ਯਾਤਰਾ ਕਰਨ ਦਾ? ਕੋਈ ਫਾਇਦਾ ਨਹੀਂ। ਸਭ ਤੋਂ ਵੱਡੀ ਯਾਤਰਾ ਉਹ ਹੁੰਦੀ ਹੈ ਜਿੱਥੇ ਆਪਾਂ ਸੁਣਿਆ, ਜਿੱਥੇ ਆਪਾਂ ਗੱਲ ਨੂੰ ਮੰਨ ਲਿਆ ਤੇ ਜਿੱਥੇ ਆਪਾਂ ਇਹ ਗੱਲ ਨੂੰ ਧਾਰਨ ਕਰ ਲਿਆ ਕਿ ਵਾਕਈ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਮਿਹਰ ਹੋਈ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰ ਦਿੱਤੀ। ਔਰ ਪਿਆਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਹੋਈ ਔਰ ਆਪਾਂ ਇਹ ਗੱਲ ਨੂੰ ਜਿਹੜਾ ਹੈ ਉਹ ਧਾਰਨ ਕੀਤਾ ਹੈ। ਆਪਾਂ ਇਹ ਗੱਲ ਨੂੰ ਮੰਨ ਲਿਆ, ਆਪਾਂ ਇਸ ਗੱਲ ਤੇ ਜਿਹੜਾ ਹੈ ਉਹ ਮੋਹਰ ਲਾ ਦਿੱਤੀ, ਆਪਾਂ ਇਸ ਗੱਲ ਨੂੰ ਜਿਹੜਾ ਹੈ ਪ੍ਰੋਪਰ ਤੌਰ ਤੇ ਮੰਨਿਆ ਪਿਆਰਿਓ ਕਿ ਗੁਰੂ ਨੇ ਸਾਡੇ ਤੇ ਮਿਹਰ ਕੀਤੀ ਹੈ, ਸਤਿਗੁਰ ਸੱਚੇ ਪਾਤਸ਼ਾਹ ਨੇ ਸਾਡੇ ਤੇ ਮਿਹਰ ਕੀਤੀ ਹੈ, ਸਤਿਗੁਰੂ ਨੇ ਸਾਡੇ ਤੇ ਕਿਰਪਾ ਕਰ ਦਿੱਤੀ ਹੈ। ਇਹ ਗੱਲ ਮੰਨਣੀ ਪਵੇਗੀ। ਔਰ ਗੁਰਮੁਖ ਪਿਆਰਿਓ, ਸਾਨੂੰ ਇਹ ਗੱਲ ਤੇ ਜਿਹੜੀ ਹੈ ਸਹਿਮਤੀ ਬਣਾਉਣੀ ਪਵੇਗੀ। ਸਾਨੂੰ ਇਹ ਗੱਲ ਤੇ ਜਿਹੜੀ ਹੈ ਸਹਿਮਤੀ ਬਣਾਉਣੀ ਇਸ ਕਰਕੇ ਪਏਗੀ ਕਿਉਂਕਿ ਇਹਦੇ ਵਿੱਚ ਸੱਚਾਈ ਹੈ, ਫੇਰ ਫਲ ਵੱਧ ਮਿਲੇਗਾ। ਹੁਣ ਆਪਾਂ ਕਹਿੰਦੇ ਹਾਂ ਵੀ ਅਸੀਂ ਕੰਮ ਤੇ ਥੋੜ੍ਹਾ ਕੀਤਾ, ਸਾਨੂੰ ਫਲ ਬਹੁਤ ਮਿਲ ਜਾਏ, ਤੇ ਫਲ ਬਹੁਤਾ ਲੈਣਾ ਅਸੀਂ ਬਹੁਤ ਮੰਗਦੇ ਹਾਂ, ਚਾਹੁੰਦੇ ਹਾਂ, ਤੇ ਪਰ ਓਨਾ ਸਾਡਾ ਹੈ ਨਹੀਂ ਅਸਲ 'ਚ ਤਜਰਬਾ। ਸੇਵਾ ਥੋਰੀ ਮੰਗਨ ਬਹੁਤਾ, ਸਤਿਗੁਰ ਨੇ ਕਹਿ ਦਿੱਤਾ ਓਨੀ ਸੇਵਾ ਨਹੀਂ, ਸਿਮਰਨ ਨਹੀਂ, ਸ਼ਬਦ ਦੀ ਕਮਾਈ ਨਹੀਂ, ਪਰ ਮੰਗਣਾ ਬਹੁਤ ਜ਼ਿਆਦੇ ਹੈ। ਮੰਗ ਰਿਹਾ ਇੰਨਾ ਜ਼ਿਆਦੇ ਕਿ ਆਪਣੇ ਆਪ ਦੇ ਵਿੱਚ ਇਹ ਕਹਿੰਦਾ ਹੈ ਕਿ ਮੈਂ ਬਹੁਤ ਕੁਝ ਜਿਹੜਾ ਹੈ ਗੁਰੂ ਤੋਂ ਪ੍ਰਾਪਤ ਕਰਨਾ। ਜੇ ਦੇ ਦੇਵੇ ਤਾਂ ਵੀ ਇਹ ਬੰਦਾ ਉਹਦਾ ਸੰਗ ਛੱਡ ਦਿੰਦਾ, ਤੇ ਜੇ ਨਾ ਦੇਵੇ ਫਿਰ ਵੀ ਸੰਗ ਛੱਡ ਦਿੰਦਾ, ਕਹਿੰਦਾ ਮੈਨੂੰ ਦਿੱਤਾ ਹੀ ਕੀ ਹੈ। ਜੇ ਮਿਲ ਜਾਵੇ ਸਾਰਾ ਕੁਝ ਫਿਰ ਕਹਿੰਦਾ ਆਪਾਂ ਇਹਦੇ ਤੋਂ ਹੋਰ ਲੈਣਾ ਕੀ ਹੈ। ਦੋਏ ਪੁਜੀਸ਼ਨਾਂ ਨੇ ਸਾਧ ਸੰਗਤ। ਇਸ ਕਰਕੇ ਜਦੋਂ ਵੀ ਧਾਰਮਿਕ ਸਥਾਨਾਂ ਦੀ ਯਾਤਰਾ ਕਰੀਏ ਤਾਂ ਉਹ ਚੀਜ਼ਾਂ ਨੂੰ ਧਾਰਨ ਕਰੀਏ, ਜੋ ਉੱਥੇ ਸਿੱਖਿਆ ਸਿਖਾਇਆ ਗਿਆ ਉਹਨੂੰ ਜੀਵਨ 'ਚ ਲਾਗੂ ਕਰੀਏ, ਹੋਰਾਂ ਨੂੰ ਵੀ ਦੱਸੀਏ, ਫਿਰ ਉਸ ਚੀਜ਼ ਦਾ ਅਸਰ ਮਿਲਣਾ, ਪ੍ਰਭਾਵ ਮਿਲਣਾ ਜ਼ਿੰਦਗੀ ਦੇ ਵਿੱਚੋਂ। ਉਹ ਚੀਜ਼ਾਂ ਫਿਰ ਜਿਹੜੀਆਂ ਨੇ ਅਸਲ 'ਚ ਉੱਭਰ ਕੇ ਬਾਹਰ ਆਉਣਗੀਆਂ, ਫਿਰ ਪਤਾ ਲੱਗੇਗਾ, ਫਿਰ ਕਾਊਂਟ ਕਰ ਲਿਓ ਵੀ ਕਿੰਨਾ ਕੁ ਫਲ ਮਿਲਿਆ ਹੈ। ਸਭ ਤੋਂ ਵੱਡੀ ਗੱਲ, ਸਾਡਾ ਜੀਵਨ ਆਪਣੇ ਆਪ 'ਚ ਬਦਲਾਅ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।